ਜਿਹੜਾ ਬੰਦਾ ਝੂਠ ਬੋਲਦਾ ਹੈ, ਜਿਹੜਾ ਬੰਦਾ ਅੰਦਰੋਂ ਬੇਈਮਾਨ ਹੈ, ਉਹ ਝੂਠ ਬੋਲ ਕੇ ਦੂਜਿਆਂ ਨੂੰ ਤਾਂ ਖੁਸ਼ ਰੱਖਦਾ ਹੁੰਦਾ ਹੈ, ਪਰ ਆਪ ਸਦਾ ਜੀਵਨ ਵਿੱਚ ਦੁਖੀ ਰਹਿੰਦਾ ਹੈ। ਉਹਦੇ ਕੋਲ ਅੰਦਰ ਦਾ ਕੋਈ ਸੁੱਖ ਨਹੀਂ ਹੁੰਦਾ ਵਿਚਾਰੇ ਕੋਲ, ਅੰਦਰੋਂ ਪੀੜਤ ਹੈ, ਅੰਦਰੋਂ ਦੁਖੀ ਹੈ। ਬੇਈਮਾਨ ਬੰਦਾ, ਝੂਠ ਬੋਲਣ ਵਾਲਾ ਬੰਦਾ ਦੂਜਿਆਂ ਨੂੰ ਖੁਸ਼ ਰੱਖ ਸਕਦਾ ਹੈ, ਪਰ ਆਪ ਜੀਵਨ ਵਿੱਚ ਕਦੇ ਖੁਸ਼ ਨਹੀਂ ਰਹਿ ਸਕਦਾ। ਉਹਦੀ ਬੇਈਮਾਨੀ, ਉਹਦਾ ਝੂਠ ਬਾਰ-ਬਾਰ ਉਹਨੂੰ ਅੰਦਰੋਂ ਪੀੜਤ ਕਰਦੇ ਰਹਿੰਦੀ, ਬਾਰ-ਬਾਰ ਉਹ ਦੁਖੀ ਹੁੰਦਾ ਰਹਿੰਦਾ ਹੈ ਅੰਦਰੋਂ। ਉਹਦੇ ਕੋਲ ਅੰਦਰ ਦਾ ਕੋਈ ਸੁੱਖ ਨਹੀਂ ਹੁੰਦਾ ਵਿਚਾਰੇ ਕੋਲ। ਦੂਜਿਆਂ ਨੂੰ ਝੂਠ ਬੋਲ ਕੇ ਖੁਸ਼ ਕੀਤਾ ਜਾ ਸਕਦਾ ਹੈ, ਪਰ ਝੂਠ ਬੋਲ ਕੇ ਅੰਦਰੋਂ ਕਦੇ ਆਪ ਖੁਸ਼ ਨਹੀਂ ਹੁੰਦਾ ਬੰਦਾ, ਆਪ ਦੁਖੀ ਰਹਿੰਦਾ ਹੈ। ਬੇਈਮਾਨ ਬੰਦਾ ਵੀ ਅੰਦਰੋਂ ਦੁਖੀ ਰਹਿੰਦਾ ਹੈ ਬੱਚਾ, ਕਦੇ ਵੀ ਅੰਦਰੋਂ ਸੁਖੀ ਨਹੀਂ ਰਹਿੰਦਾ ਹੁੰਦਾ।